ਹੁਣ ਵੱਜਣ ਲੱਗੇ ਆ 12 ਤੇ ਆਪਾਂ ਕਰਨ ਲੱਗੇ ਆਪਣਾ ਵਲੌਗ ਸਟਾਰਟ। ਤੇ ਮੰਮਾ ਕਿੱਦਾਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਆਪਣੇ ਆਪਣੇ HP
NANDra VLOGS ਤੇ। ਤੇ ਦਾਦੂ, ਤੁਸੀਂ ਕੀ ਕਰਦੇ ਪਏ ਹੋ?
ਮੈਂ ਮਸਾਲਾ ਤਿਆਰ ਕਰਦੀ ਪਈ ਕਰੇਲਿਆਂ
ਕਰੇਲਿਆਂ ਦਾ। ਆ ਰਹੇ ਕਰੇਲੇ। ਤੇ ਅੱਜ ਮੰਮੀ ਨੇ ਬਣਾਣੇ ਕਰੇਲੇ। ਮੰਮੀ, ਮੈਨੂੰ ਲੱਗੀ ਆ ਭੁੱਖ।
ਮੈਂ ਲੱਗੀ
ਮੈਂ ਨਹਾ ਲਿਆ ਆ, ਹੁਣ ਮੈਂ ਖਾਣੀ ਹੈ ਰੋਟੀ ਗੋਭੀ ਵਾਲੀ।
ਕੀ ਹੋਇਆ, ਅੱਜ ਸਫਾਈਆਂ ਅਸੀਂ ਆਪ ਕੀਤੀਆਂ, ਕੰਮ ਵਾਲੀ ਆਂਟੀ ਨਹੀਂ ਆਈ ਹੈਗੀ ਅੱਜ।
ਹਾਂ, ਅੱਜ ਕੰਮ ਵਾਲੀ ਆਂਟੀ ਨਹੀਂ ਆਈ।
ਛੁੱਟੀ ਕੀਤੀ, ਆਪ ਵਧੀਆ ਸਫਾਈਆਂ ਕੀਤੀਆਂ।
ਅੱਜ ਵਧੀਆ ਸਫਾਈਆਂ ਕੀਤੀਆਂ।
ਫਰਸ਼ਾਂ ਚਮਕਾਂ ਮਾਰਦੀਆਂ ਪਈਆਂ। ਪਾਪਾ ਨਵਾਂ ਪੋਚਾ ਲੈ ਕੇ ਆਏ, ਸਟੈਂਡਿੰਗ ਪੋਚਾ।
ਪਹਿਲੇ ਸਵੇਰੇ ਸਵੇਰੇ ਪੋਚਾ ਖਰਾਬ ਹੋ ਗਿਆ। ਮੈਂ ਸੁੱਤੀ ਪਈ ਸੀਗੀ, ਮੈਨੂੰ ਦੱਸਿਆ ਆ। ਮੈਂ ਤਾਂ ਸੁੱਤੀ ਪਈ ਸੀਗੀ।
ਆਹੋ, ਤੇ ਹੁਣ
ਹੁਣ ਪਾਪਾ ਆਂਦੇ ਆ ਫਿਰ।
ਤੇ ਫੇਰ ਬਣਾਉਂਦੇ ਆ ਸਬਜੀ ਸੁਬਜੀ, ਕਰੇਲੇ।
ਆਪਣੇ ਵਲੌਗ ਚੱਲਣ ਡੇ ਇੱਥੇ ਵੀ। ਤੇ ਸਾਰਿਆਂ ਨੇ ਆਪਣਾ ਹਾੜੀ ਜੋੜ ਵਾਲਾ, ਨਹੀਂ, ਹਾੜੀ ਜੋੜ ਵਾਲਾ ਨਹੀਂ, ਵੰਡਰਲੈਂਡ ਵਾਲਾ ਵਲੌਗ ਦੇਖ ਲਿਆ। ਹਾਂ, ਬਹੁਤ ਮਜ਼ਾ ਆਇਆ ਸੀਗਾ। ਅਸੀਂ 2 ਦਿਨ ਤੋਂ ਵਲੌਗ ਨਹੀਂ ਬਣਾਇਆ ਕਿਉਂਕਿ ਥੱਕ ਬਹੁਤ ਹੋਇਆ ਸੀਗਾ।
ਅੱਜ ਬਣਾਇਆ ਵਲੌਗ। ਹਾਂਜੀ ਮੰਮੀ ਕਰਦੇ ਪਏ ਆ ਗ੍ਰੈਂਡ ਮਸਾਲਾ। ਤੇ ਹਾਂਜੀ, ਇੱਧਰ ਲਿਆਂਦੀ ਆ ਗੋਭੀ। ਦੇਖੋ ਜੀ, ਇੰਨਾ ਕੁ ਫੁੱਲ ਗੋਭੀ ਦਾ 60 ਰੁਪਏ ਦਾ ਦਿੱਤਾ। ਕਹਿੰਦੀ ਸੀ ਮੈਂ ਗੋਭੀ ਵਾਲੀ ਰੋਟੀ ਖਾਣੀ ਆ। ਇੱਧਰ ਕਰੇਲੇ ਧੋ ਦਿੱਤੇ ਆ ਮੈਂ, ਇਹਨਾਂ ਨੂੰ ਪਾਉਂਦੀ ਆ, ਫਰਾਈ ਕਰਨੇ ਰੱਖਦੀ ਆ ਕਰੇਲਿਆਂ ਨੂੰ। ਤੇ ਇਹਨੂੰ ਬਣਾ ਕੇ ਦਿੰਦੀ ਆ ਗੋਭੀ ਵਾਲੀ ਰੋਟੀ। ਕਹਿੰਦੀ ਗੋਭੀ ਵਾਲੀ ਰੋਟੀ ਖਾਣੀ ਆ। ਗੋਭੀ ਮਹਿੰਗੀ ਬੜੀ ਹੋ ਗਈ, ਸਬਜ਼ੀਆਂ ਮਹਿੰਗੀਆਂ ਹੀ ਬੜੀਆਂ ਹੋ ਗਈਆਂ ਆ। ਸਾਰੀਆਂ ਚੀਜ਼ਾਂ 50 ਰੁਪਏ ਕਿਲੋ ਪਿਆਜ਼ ਹੋ ਗਿਆ ਆ, 40-50 ਟਮਾਟਰ ਹੋ ਗਏ ਆ। ਸਬਜ਼ੀਆਂ ਮਹਿੰਗੀਆਂ ਹੀ ਬੜੀਆਂ ਆ, ਖਾਊਗਾ ਕਿਤੇ ਕੀ ਖਾਵੇ ਕੋਈ, ਹਨਾ? ਨਿਆਣੇ ਤਾਂ ਨੱਕ ਚੱਕਦੇ ਸਬਜ਼ੀਆਂ ਨੂੰ। ਚਲੋ ਮਿਲਦੇ ਆ ਫਿਰ ਤੁਹਾਨੂੰ, ਨਾਲੇ ਬਣਾਉਂਦੇ ਆ ਕਰੇਲੇ, ਤੁਹਾਨੂੰ ਦਿਖਾਲਦੇ ਆ ਫਿਰ। ਹਾਂਜੀ, ਇੱਧਰ ਕਰੇਲੇ ਪਾ ਦਿੱਤੇ ਆ, ਇੰਨੇ ਕੁ ਪਾ ਦਿੱਤੇ ਫਰਾਈ ਹੋਣੇ। ਤੇ ਇੱਧਰ ਆ ਪਏ ਆ ਕਰੇਲੇ, ਇੱਕ ਦੇ ਵਿੱਚ ਬੀ ਆ ਰੈੱਡ ਰੈੱਡ ਕਲਰ ਦੇ, ਚਲੋ ਕੱਢ ਦਾਂਗੇ। ਇਹ ਰਾਤੀ ਨਮਕ ਲਾ ਕੇ ਰੱਖੇ ਸੀਗੇ, ਮੈਂ ਕਿਹਾ ਚੱਲ ਸਵੇਰੇ ਬਣਾਵਾਂਗੇ। ਪੱਲੂ ਨੂੰ ਬਣਾਤੀ ਆ ਰੋਟੀ, ਪਲਕ ਖਾਂਦੀ ਪਈ ਆ ਰੋਟੀ। ਹਾਂਜੀ, ਸਵਾਦ ਲੱਗੀ ਹੈ? ਦਿਖਾਓ। ਓ ਹੋ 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 ਹੋ, ਗੋਭੀ ਵਾਲੀ ਹੈ ਨਾ। ਲਓ ਜੀ, ਚਾਹ ਬਣਾਈ ਸੀਗੀ, ਪੱਲੂ ਲਿਆ ਵੱਡੇ ਗਲਾਸ ਆ ਚਾਹ। ਚਾਹ ਬਣਾਈ ਸੀ, ਅਸੀਂ ਕਿਹਾ ਥੋੜੀ ਥੋੜੀ ਅਸੀਂ ਲੈ ਲੈਂਦੇ, ਕਹਿੰਦੀ ਮੈਂ ਅੱਧਾ ਕੱਪ ਲੈਣਾ ਆ ਚਾਹ ਦਾ। ਮੰਮੀ ਖਾਧੀ ਦਵਾਈ ਮੰਮੀ ਨੇ ਕੋਲਡ ਦੀ, ਤੇ ਮੰਮੀ ਮਾਰਦੇ ਝੋਕਾਂ ਹੈ ਮੰਮੀ।
ਹਾਂਜੀ।
ਨੀਂਦ ਆਉਂਦੀ ਆ?
ਨਹੀਂ, ਨਹੀਂ, ਉਹਦੇ ਅੱਖਾਂ ਭਰੀਆਂ।
ਮੰਮੀ ਨੇ ਮਸਾਲਾ ਤਿਆਰ ਕਰ ਦਿੱਤਾ, ਹੁਣ ਮੈਂ ਬਣਾਉਂਗੀ ਕਰੇਲੇ। ਪਹਿਲਾਂ ਪਾ ਕੇ ਆਉਂਗੀ ਕੱਪੜੇ ਸੁੱਕਣੇ, ਮੰਮੀ ਦੇਖ ਲਓਗੇ ਕਰੇਲੇ, ਆ ਕੇ ਲਾਉਂਗੀ ਤੜਕਾ ਕਰੇਲਿਆਂ ਨੂੰ। ਤੇ ਤੂੰ ਚਾਹ ਪਾ ਕੇ ਦਵਾਂ? ਉਹਦੇ ਕੰਨਾਂ ਨੂੰ ਲਾਏ ਆ ਹੈੱਡਫੋਨ। ਹੈੱਡਫੋਨਾਂ ਤੋਂ ਬਗੈਰ ਰੋਟੀ ਨਹੀਂ ਲੰਘਦੀ ਨਾ। ਨਹੀਂ ਹੈ?
ਬਸ ਫੋਨ ਮਿਲ ਜਾਵੇ, ਬਸ ਫਿਰ ਉਹਦੇ ਗਾਣੇ ਸੁਣਨ ਲੱਗ ਪੈਣਾ ਹਨਾ। ਚਲੋ ਖਾ ਲਾ ਰੋਟੀ ਫਿਰ। ਚਲੋ ਮਿਲਦੇ ਆਂ ਫਿਰ, ਬਣਾਉਂਦੇ ਆਂ ਫਿਰ ਕਰੇਲੇ, ਫਿਰ ਤੁਹਾਨੂੰ ਦਿਖਾਲਦੇ ਆਂ।
ਭੱਜ ਕੇ ਪਾਪਾ ਆ ਗਏ ਹੋ?
ਹੋਰ ਆ ਗਿਆ ਪੁੱਤ।
ਪਾਪਾ ਰੋਟੀ ਖਾ ਕੇ ਜਾਓਗੇ?
ਹਾਂ, ਰੋਟੀ ਖਾ ਕੇ ਜਾਵਾਂਗੇ।
ਤੇ ਮੰਮਾ ਲੱਗ ਗਏ ਆਪਣੇ ਸੂਟਾਂ ਨੂੰ।
ਅੱਜ ਹੁਣ 2 ਦਿਨ ਬਾਅਦ ਬਲੌਗ ਬਣਾ ਰਹੇ ਆ ਨਾ ਆਪਾਂ।
ਹੋਰ ਕੀ, ਅੱਜ 2 ਦਿਨਾਂ ਬਾਅਦ ਵਲੌਗ ਲੱਗੇ ਬਣਾਉਣ।
ਹਾਂ, ਉਹ ਦੱਸਤਾ ਆਪਾਂ।
ਉਹ ਵੰਡਰਲੈਂਡ ਵਾਲੇ ਸੀ ਦੋ, ਆਪਾਂ ਉਹ ਪਾਤੇ ਨਾ ਫਿਰ 2 ਦਿਨ ਉਹ ਪੈ ਗਏ।
ਹਾਂ, ਅੱਜ ਹੁਣ ਆਪਾਂ ਵਲੌਗ ਸਟਾਰਟ ਕਰਨ ਲੱਗੇ।
ਹੁਣ ਅਸੀਂ ਆਪਣੇ ਦੁਬਾਰਾ ਆਪਣੇ ਕੰਮ ਤੇ ਆ ਗਏ ਨਾ,
ਆਪਣੇ ਵਾਪਸ
ਮੈਂ ਵੀ ਆਪਣਾ ਸੂਟ
ਕੰਮ ਤੇ ਆ ਗਏ।
ਫੈਮਿਲੀ ਬਲੌਗ ਵਾਪਸ ਆ ਗਏ।
ਹੁਣ ਥੋੜਾ ਥੋੜਾ, ਹੁਣ ਥੋੜਾ ਥੋੜਾ ਕੰਮ ਰਹਿ ਗਿਆ, ਹੁਣ ਥੋੜਾ ਥੋੜਾ ਕਰਿਆ ਕਰਾਂਗੇ, ਕੋਈ ਘੰਟਾ ਅੱਧਾ ਘੰਟਾ ਆਪਾਂ
ਪਾਪਾ ਤੈਨੂੰ ਗੱਲ ਕਵਾਂ, ਕੋਲਡ ਕਾਫੀ ਬਣਾ ਲਓ।
ਹੂੰ। ਰੋਟੀ ਨਹੀਂ ਖਾਣੀ ਹੁਣ?
ਨਹੀਂ ਖਾਣੀ ਨਾ, ਪਰੌਂਠੀ ਖਾ ਕੇ ਹਟੀ ਆ ਥੋੜੀ ਦੇਰ ਪਹਿਲਾਂ ਹੀ ਹਲੇ।
ਖਾ ਲਈ ਇਹਨੇ ਪਰੌਂਠੀ, ਹੁਣ ਖਾ ਕੇ ਹਟੀ ਹੈ ਗੋਭੀ ਵਾਲੀ।
ਬਣਾ ਦਿੰਦਾ ਕੋਲਡ ਕੋਈ ਨਹੀਂ, ਮੈਂ ਇੱਥੇ 4 ਵਜੇ ਤੱਕ, 4 ਵਜੇ ਤੋਂ ਪਹਿਲਾਂ ਪਹਿਲਾਂ ਬਣਾ ਦੂੰ।
ਬਸ ਫਿਰ ਬਣਾ ਦਿਓ। ਮੈਂ ਕਰੇਲੇ ਨਹੀਂ ਖਾਂਦੀ ਅੱਜ ਕੱਲ।
ਬਣਾ ਕੇ ਦੇ ਕੋਈ ਨਹੀਂ, ਬਣਾ ਕੇ ਦੇ ਕੇ ਜਾਊਂਗਾ।
ਅੱਜ ਕੱਲ
ਇੰਨੇ ਸਵਾਦ ਕਰੇਲੇ ਬਣਦੇ ਆ।
ਪਿਛਲੀ ਵਾਰ ਯਾਰ ਮੈਂ ਬਿਮਾਰ ਸੀਗੀ ਨਾ, ਤੇ ਮੈਨੂੰ
ਪਤਾ ਕੀ ਹੋਇਆ ਸੀ ਪਿਛਲੀ ਵਾਰ? ਇਹਨੂੰ ਬੁਖਾਰ ਚੜਦਾ ਸੀਗਾ, ਇਹਨੇ ਕੀ ਕੀਤਾ, ਕਰੇਲਾ ਖਾਦਾ, ਇਹਨੂੰ ਉਲਟੀ ਹੋ ਗਈ।
ਦਾਲ ਵੀ ਪਈ, ਚਾਵਲ ਵੀ ਪਏ ਆ।
ਇਹ ਡਰਦੀ ਹੁਣ ਕਰੇਲਾ
ਆਹੋ,
ਮੈਂ ਕਰੇਲੇ ਖਾਦੇ, ਮੈਨੂੰ ਉਲਟੀ ਹੋ ਗਈ।
ਨਹੀਂ ਖਾਂਦੀ। ਉਹ ਐਵੇਂ ਹਰ ਵਾਰੀ ਪੁੱਤ ਥੋੜੇ ਹੁੰਦਾ ਹੈ।
ਉਹ ਹਰ ਕੋਈ ਥੋੜਾ, ਤੇਰੀ ਉਹ ਸਿਹਤ ਨਹੀਂ ਠੀਕ ਸੀ ਤਾਂ ਤੈਨੂੰ ਹੋ ਗਿਆ ਇਦਾਂ।
ਸਿਹਤ ਨਹੀਂ ਸੀ ਠੀਕ ਹੈਗੀ, ਫੇਰ ਹੋਇਆ ਸੀ ਪੁੱਤ।
ਮੈਨੂੰ ਹੋਰ ਤਰ੍ਹਾਂ ਦਾ ਹੁੰਦਾ ਹੁਣ ਕਰੇਲੇ ਨਾਮ ਸੁਣ ਕੇ।
ਚੱਲ ਕੋਈ ਨਹੀਂ,
ਤਾਂ ਨਾ ਖਾਓ, ਨਹੀਂ ਮਨ ਕਰਦਾ, ਠੀਕ ਨਹੀਂ, ਨਾ ਖਾਓ।
ਚਲੋ।
ਮੰਮੀ ਏਦਾਂ ਕਰਦੇ ਆ ਹਨਾ।
ਚਲੋ ਕਰ ਲਓ ਤੁਸੀਂ ਆਪਣਾ ਸੂਟ। ਪੈਰ ਹੋ ਗਈ ਤੇ ਮੰਮਾ ਖਾਣ ਲੱਗੇ ਰੋਟੀ।
ਹੋਰ
ਖਾਓ ਖਾਓ, ਇੱਧਰ ਆ ਗਏ।
ਮੈਂ ਤਾਂ ਪੀਂਦੀ ਪਈ ਹਾਂ ਕੋਲਡ ਕਾਫੀ। ਆ ਗਏ। ਆਏ ਆ ਰਹੇ ਕਰੇਲੇ।
ਕਹਿੰਦਾ ਕਰੇਲਾ ਲੈਣਾ ਕਿ ਮਸਾਲਾ?
ਮਸਾਲਾ ਕਰੇਲਾ ਦੇ ਦੇ ਇੱਕ।
ਦਹੀਂ ਪਕੌੜੀਆਂ
ਬਣਾ ਦਾਲ ਵੀ ਖਾਣੀ ਆ।
ਯਾ ਹਮ ਤੋਂ ਦਾਲ ਵੀ ਖਾਏਗਾ।
ਆ, ਦਹੀਂ, ਦਹੀਂ
ਉਹ ਚਾਵਲ ਪਏ ਆ
ਆਹੋ,
ਪਕੌੜੀਆਂ।
ਯਾਰ, ਮੈਂ ਦਾਲ ਚਾਵਲ ਹੀ ਖਾ ਲਵਾਂ ਭਾਵੇਂ।
ਹੁਣ ਕੌਫੀ ਪੀ ਕੇ ਜਿਹੜੀ ਹੁਣ ਤੂੰ
ਤੇ ਖਾ ਲਈ।
ਖਾ ਲੈਂਦੀ, ਮਤਲਬ ਖਾ ਲੈਂਦੀ।
ਤੈਨੂੰ ਮੈਂ ਕੀ ਕਹਿੰਦੀ ਆ, ਮੈਂ ਆ ਢੱਕਣ ਚੱਕਿਆ, ਸੁਣਦੀ ਨਹੀਂ।
ਇਹ ਦਿਖਾਓ,
ਆ ਦੇ ਇੱਧਰ, ਪਹਿਲਾਂ ਸੁਣ ਤਾਂ ਲਿਆ ਕਰ।
ਆ ਮਸਾਲਾ ਆ, ਕਰੇਲੇ ਆ ਤੇ ਆ ਦਹੀਂ ਆ ਤੇ ਆ ਮੰਮੀ ਆ,
ਦਹੀਂ ਪਕੌੜੀਆਂ ਆ। ਮੰਮੀ ਆ, ਪਾਪਾ ਆ, ਹਰਮਨ ਆ, ਆ ਦਾਦੀ
ਮੈਂ ਕਿਹਾ ਪਤਾ ਹੀ ਨਹੀਂ ਸੀ ਮੰਮੀ ਆ ਘਰੇ, ਪਾਪਾ ਆਏ।
ਆ ਰੋਟੀ ਆ, ਆ ਪਾਪਾ ਆ, ਆ ਦਾਦੀ ਆ, ਆ ਹਰਮਨ ਆ।
ਆ।
ਤੈਨੂੰ ਮੈਂ ਕਿਹਾ
ਮੰਮੀ ਤੁਸੀਂ ਕੀ ਲੈਣਾ, ਕਰੇਲਾ ਲਵਾਂ
ਤੇ ਮੈਂ ਕੈਮਰੇ ਦੇ ਪਿੱਛੇ ਆ।
ਹਾਂ, ਕਰੇਲਾ ਦੇ ਮੈਨੂੰ ਥੋੜਾ ਜਿਹਾ ਮਸਾਲਾ ਮਾੜਾ ਜਿਹਾ ਦੇ।
ਮਸਾਲਾ?
ਮਾੜਾ ਜਿਹਾ ਵੀ ਮੁੜ ਕੇ ਮਿਲਣਾ ਹੈਗਾ ਤੇ ਬਸ ਬਸ ਕਹੂੰਗੇ ਨਾ, ਇੱਕ ਚਮਚ ਹੋਰ ਪੈ ਜਾਣਾ।
ਕੋਈ ਗੱਲ ਨਹੀਂ, ਮੈਂ ਹੋਰ ਲੈ ਲੂੰ ਦੁਬਾਰਾ ਦੀ ਬਸ।
ਲੈ ਮੰਮੀ, ਪਾਇਆ ਨਹੀਂ ਇੱਕ ਚਮਚ ਹੋਰ,
ਹੂੰ।
ਕਹਿੰਦੀ ਇੱਕ ਚਮਚ ਪਾਇਆ ਨਹੀਂ, ਮੈਂ ਛੱਡਤਾ ਹੁਣ ਇੱਕ ਚਮਚ
ਅੱਜ ਪਾਇਆ ਨਹੀਂ।
ਪਾਤਾ ਦੇਖ ਤਾਂ ਚਮਚਾ ਲੈਣੇ ਦੋ ਵਾਸਤੇ।
ਪਾਉਣਾ।
ਚਲੋ ਫਿਰ ਮੰਮੀ ਹੁਣ ਖਾ ਲਓ ਰੋਟੀ।
ਕਹਿੰਦੇ ਆ ਮੈਂ ਹੁਣ ਛੱਡ ਹੀ ਦੇਣੇ ਆ।
ਹੋਰ
ਸਾਢੇ ਤਿੰਨ ਹੋ ਗਏ ਆ, ਰੋਟੀ ਰੋਟੀ ਖਾ ਲਈ ਆ ਤੇ
ਸਾਰਾ ਕੰਮ ਕੁਮ ਸਾਰਾ ਕਿਚਨ ਦਾ ਹੋ ਗਿਆ। ਫਿਲਮ ਦੇਖਦੇ ਪਏ ਆ ਬਲੈਂਕ
ਪਾਪਾ ਤੁਸੀਂ ਕੀ ਵੇਖਦੇ ਪਏ ਆ? YouTube ਵੱਲੋਂ ਮੇਲ ਆਇਆ ਹੈ ਨਾ।
ਉਹ ਮੈਸੇਜ ਆਇਆ ਸੀ ਕੋਈ, ਦੇਖਦਾ ਸੀ।
ਹਾਂ, ਤੇ ਅਸੀਂ ਸਾਰੇ ਜਣੇ ਵੇਖਦੇ ਪਏ ਮੂਵੀ। ਦਾਦੀ ਵੀ, ਦਾਦੀ ਦੇਖਾ ਪਹਿਲਾਂ ਵਾਲੀ ਮੂਵੀ ਤੇ ਜਦੋਂ ਮੈਂ ਵਲੌਗ ਬਣਾਉਂਦਾ ਸੀ ਸੋ ਗਈ।
ਬਲੈਂਕ ਬਲੈਂਕ ਐ ਬੱਲੂ ਬੱਲੂ, ਇੱਕ ਬਲੈਂਕ ਮੂਵੀ ਆਈ ਆ, ਬਹੁਤ ਸੋਹਣੀ ਆ ਮੂਵੀ, ਇਹ ਦੇਖ ਸਕਦੇ
ਤੇ ਚਲਾਕ ਬਹੁਤ।
ਹੈਗੀ ਤੇ ਪੁਰਾਣੀ ਆ।
ਹੈਗੀ ਤਾਂ ਪੁਰਾਣੀ ਪਰ ਸੋਹਣੀ ਆ।
ਹੈਗੀ ਤਾਂ ਪੁਰਾਣੀ ਆ। ਮੈਂ ਕਰ ਰਹੀ ਸੀ ਆਪਣਾ ਹੌਲੀਡੇ ਹੋਮਵਰਕ ਤੇ ਦੇਖ ਲਓ ਫਿਰ ਮੂਵੀ।
ਚਲੋ ਫਿਰ ਚਾਹ ਪੀਂਦੇ ਆ ਤੇ ਫਿਰ ਮਿਲਦੇ ਆ।
ਦੇਖਦੇ ਆ।
ਓਕੇ, ਮੰਮਾ ਆ ਗਏ ਹੁਣ ਬਾਜ਼ਾਰੋਂ। ਮੰਮੀ ਬਾਜ਼ਾਰ ਗਏ ਸਬਜ਼ੀ ਸੁਬਜੀ ਲੈਣ। ਪਾਣੀ ਉਬਲਦਾ ਪਿਆ, ਪਾਸਤਾ ਉਬਾਲਣਾ ਇਹਦੇ ਚ ਹੁਣ।
ਹਾਂ, ਬਾਹਰੋਂ ਲੈ ਜਾ ਕੇ ਪਾਸਤਾ।
ਸਬਜ਼ੀ ਸੁਬਜ਼ੀ ਲੈ ਕੇ ਆਏ ਆ, ਪਾਸਤਾ ਆਇਆ। ਅਸੀਂ ਬਣਾਉਂਦੇ ਹੁੰਦੇ ਆ ਉਹ ਦੂਜਾ ਮਿਕਸ ਕਰਕੇ ਮੈਕਰੋਨੀ ਤੇ ਪਾਸਤਾ, ਹਨਾ?
ਮੈਂ ਪਤਾ ਕੀ ਕੀਤਾ, ਮੈਂ ਅੱਧਾ ਅੱਧਾ ਕਿਲੋ ਲੈ ਆਈ ਆ, ਜ਼ਿਆਦਾ ਹੀ ਆ। ਮੈਂ ਕਿਹਾ ਥੋੜਾ ਥੋੜਾ ਬਣਾਉਂਦੇ ਆ ਨਾ, ਉਹਦੇ ਚ ਥੋੜਾ ਇਹ ਚੋਂ ਪਾ ਲੈਣਾ, ਥੋੜਾ ਇਹ ਚੋਂ ਪਾ ਲੈਣਾ, ਫਿਰ ਇੱਕ ਵਾਰੀ ਫੇਰ ਬਣ ਜੂਗਾ, ਆਪਾਂ ਕਰਦੇ ਆ ਨਾ।
ਹਾਂ, ਇੱਕ ਵਾਰ ਪਤਾ ਕਿੱਦਾਂ ਦਾ ਬਣਾਵਾਂਗੇ? ਮਤਲਬ ਥੋੜਾ ਬਣਾਉਣਾ ਹੈ। ਮੈਂ ਇੱਕ ਰੈਸਿਪੀ ਦੇਖੀ ਹੋਈ ਹੈ ਚੀਜ਼ ਵਾਲੇ ਦੀ, ਚੀਜ਼ ਵਾਲਾ ਨਹੀਂ, ਕਰੀਮੀ ਜਿਹਾ ਨਹੀਂ ਹੁੰਦਾ ਜਿਹੜਾ ਉਹ। ਮੰਮੀ ਪਾਸਤਾ ਬਹੁਤ ਜ਼ਿਆਦਾ ਸਵਾਦ ਬਣਾਉਂਦੇ ਆ, ਹਨਾ ਮੰਮੀ?
Thank you, thank you.
Pasta ਬਹੁਤ ਜ਼ਿਆਦਾ ਸਵਾਦ ਹੁੰਦਾ।
ਮਸਕਾ ਮਸਕਾ
ਨਹੀਂ ਸੱਚੀ ਯਾਰ, ਪਾਸਤਾ ਬਹੁਤ ਸਵਾਦ ਹੁੰਦਾ ਆ।
ਇਹ ਮੇਰੇ
ਹਾਂਜੀ।
ਹਾਫ ਉਹ ਪਾ ਲੈਣਾ, ਹਾਫ ਉਹ ਪਾ ਲੈਣਾ, ਠੀਕ ਆ?
ਥੋੜਾ ਹੋਰ ਬਣਾ ਲਓ ਯਾਰ।
ਇੰਨਾ ਕੁ ਬਹੁਤ ਆ।
ਅੱਛਾ, ਦੂਜਾ ਕੋਈ ਪਾਣਾ ਨਾ ਹਲੇ। ਆ ਲਓ ਪਾਣੀ।
ਦੂਸਰਾ ਪਾ ਲਿਆ ਆ ਵਿੱਚ।
ਪਾ ਲਿਆ ਵਿੱਚ। ਯਾਰ ਥੋੜਾ ਹੋਰ ਬਣਾ ਲਓ, ਮੈਂ ਤਾਂ ਕਹਿੰਦੀ ਆ ਤੇ ਸਵਾਦ ਬਹੁਤ ਬਹੁਤ ਬਣ ਜਾਂਦਾ ਹੁੰਦਾ ਫਿਰ। ਹਾਂ, ਬਸ ਬਹੁਤ ਆ।
ਬਸ।
ਹੁਣ ਇਹਨੂੰ ਉਬਾਲ ਲਓ, ਫਿਰ ਆਪਾਂ ਦਿਖਾਉਂਦੇ ਆ ਤੜਕਾ ਤੁੜਕਾ ਲਾਉਂਦੇ ਹੋਏ।
ਬਸ ਇੰਨਾ ਹੀ ਬਣਾਉਣਾ ਆ। ਆ ਜਿਹੜਾ ਹੈ ਨਾ, ਇਹ ਬਸ, ਜ਼ਿਆਦਾ ਨਹੀਂ ਬਣਾਉਣਾ ਫਿਰ।
ਓਕੇ, ਕਰਦੇ ਪਏ ਬੋਇਲ।
ਹਾਂ, ਹੁੰਦਾ ਪਿਆ।
ਇਹ ਥੱਲੇ ਥੱਲੇ ਨੂੰ ਕਿਉਂ ਚਲ ਗਿਆ?
ਹਲੇ ਤਾਂ ਹੁਣੇ ਪਾਇਆ ਨਾ, ਪਾਣੀ ਥੋੜਾ ਗਰਮ ਹੋਇਆ, ਉਹਦੇ ਗਲੇ ਹੋਊਗਾ, ਦੇਖੋ। ਮੈਂ ਹੁਣ ਤੜਕਾ ਲਾ ਦਿੱਤਾ, ਸ਼ਿਮਲਾ ਮਿਰਚ ਤੇ ਪਿਆਜ਼ ਕੱਟ ਲਿਆ ਤੇ ਸ਼ਿਮਲਾ ਮਿਰਚ ਮਹਿੰਗੀ ਬੜੀ ਆ।
ਸ਼ਿਮਲਾ ਮਿਰਚ ਤੇ ਪਿਆਜ਼। ਕਿੰਨੇ ਦੀ ਆ?
ਇਹ ਹੈਗੀ 120 ਰੁਪਏ ਕਿਲੋ। ਮਿਲਦੀ ਨਹੀਂ ਉਹ, ਪਰੇ ਮਿਲੀ ਆ ਜਾ ਕੇ। ਕਹਿੰਦੇ ਮਹਿੰਗੀ ਕਰਕੇ ਅਸੀਂ ਲਿਆਂਦੇ ਨਹੀਂ, ਕਿਉਂਕਿ ਲੋਕ ਘੱਟ ਖਰੀਦਦੇ ਨੇ।
ਹਾਂ, ਬੜੇ ਹੁਣ ਆਪਾਂ ਪਾਸਤਾ ਬਣਾਉਣਾ ਹੈ ਤਾਂ ਫਿਰ।
ਆਹੋ।
ਪਾਸਤਾ।
ਹਾਂ, ਤੇ ਮੈਂ ਲੈ ਕੇ ਆਈ ਹਾਂ ਅੰਬੀਆਂ।
ਦਿਖਾਓ।
ਅਚਾਰ ਪਾਵਾਂਗੇ ਅੰਬੀਆਂ ਦਾ।
ਸਾਡਾ ਪਿਛਲਾ ਅਚਾਰ ਮੁੱਕ ਹੀ ਗਿਆ।
ਹਾਂ, ਆਹ ਅੰਬੀਆਂ।
ਹਨਾ, ਆਪਾਂ ਕਿਹੜਾ ਦੋ ਦੋ ਰੱਖਣਾ ਹੁੰਦਾ, ਰੱਖਣਾ ਹੁੰਦਾ ਆ।
ਅੰਬੀਆਂ ਤੇ ਨਿੰਬੂ ਤੇ ਟਮਾਟਰ, ਨਿੰਬੂ ਲਿਆਈ
ਆਪਣੇ ਅਚਾਰ ਬਹੁਤ ਛੇਤੀ ਮੁੱਕ ਜਾਂਦਾ।
ਹੁਣ ਪਾਣੇ ਦੁਬਾਰਾ। ਉਹਦਾ ਤਾਂ ਆਪਣੇ ਅਚਾਰ ਪਿਆ ਆ, ਉਹਦਾ ਅਚਾਰ ਹੈਗਾ ਆ ਆਪਣੇ ਪਿਛਲੇ ਸਾਲ ਦਾ, ਮਰਤਬਾਨ ਭਰਿਆ ਪਿਆ ਆ। ਤੇ ਹੁਣ ਐਤਕੀ ਨਹੀਂ ਪਾਉਣਾ ਹੈਗਾ ਅਚਾਰ।
ਹੋ ਰਿਹਾ।
ਐਤਕੀ ਉਹ ਉੱਪਰ ਭਰੇ ਆਹ ਦੇਖ, ਆਹ ਭਰਿਆ ਪਿਆ ਆ।
ਹਾਂ,
ਤੇ ਹੁਣ ਨਹੀਂ, ਐਤਕੀ ਸਿਰਫ ਖਾਣ ਜੋਗਾ ਹੀ ਪਾਣਾ ਆ। ਆਹ ਪਾਸਤੇ ਲਈ ਸਮਾਨ, ਟਮਾਟਰ, ਹਰੀਆਂ ਮਿਰਚਾਂ।
ਚਲੋ ਹੁਣ ਤੜਕਾ ਰੈਡੀ ਕਰ ਲਓ।
ਹੁਣ ਮੈਂ ਪਹਿਲਾਂ ਅੰਬੀਆਂ ਧੋ ਕੇ ਰੱਖਾਂ, ਇਹਦਾ ਅਚਾਰ ਪਾਵਾਂਗੇ।
ਹੋ ਗਿਆ ਆ ਆਪਣਾ ਪਾਸਤਾ ਬੋਇਲ ਹੋ ਗਿਆ।
ਹੋਰ ਕੀ ਹੁੰਦਾ ਪਿਆ ਹੈ, ਜਦ ਤੱਕ ਇੱਧਰ ਤੋਂ ਤੜਕਾ ਹੋਣਾ।
ਤੜਕਾ ਲਾਣਾ ਅੰਦਰ ਹੋ ਜਾਣਾ। ਤੇ ਮੰਮੀ ਨੇ ਪਾਇਆ ਤੇਲ
ਫਾਈਨ।
ਰਿਫਾਈਨਡ ਆਇਲ,
ਪਿਆਜ਼
ਪਾਤਾ ਪਿਆਜ਼, ਤੇ ਇੱਧਰ ਪਾਸਤਾ ਬੋਇਲ ਹੁੰਦਾ ਪਿਆ।
ਬਸ ਹੋ ਜਾਣਾ ਹੈ, ਵਾਇਲ ਨੂੰ ਲੱਗੀ ਕੱਢਣ।
ਬਹੁਤ ਛੇਤੀ ਹੋ ਗਿਆ ਨਾ ਬੋਇਲ।
ਗਰਮ ਪਾਣੀ ਚ ਪਾਓ ਨਾ, ਫਿਰ ਹੋ ਜਾਂਦਾ ਵਧੀਆ।
ਹੂੰ ਤੇ ਹੁਣ ਕੀ ਕਰਦੇ ਮੈਂ?
ਮੈਂ ਛਾਣਨੀ ਦੇਖਦੀ ਸੀ ਕਿ ਮੈਂ ਕਿਹਾ ਉਹ ਕੱਢਾਂ ਮੈਂ, ਇਹ ਅੰਬੀਆਂ ਕੱਢ ਕੇ ਰੱਖ ਦੇਵਾਂ ਤੇ ਪਾਸਤਾ ਇਹਦੇ ਵਿੱਚ ਪਾ ਦੇਵਾਂ ਮੈਂ। ਅੰਬੀਆਂ ਇੱਥੇ ਰੱਖ ਦੇਣੀ ਪੱਖੇ ਥੱਲੇ, ਹਵਾ ਲੱਗ ਜੂਗੀ ਨਾ ਫੇਰ।
ਆ ਬੋਇਲ ਹੁੰਦਾ ਪਿਆ ਆ। ਰੱਖ ਦੋ, ਰੱਖ ਦੋ। ਪਾਸਤਾ ਇੱਥੇ ਕੱਢੋਗੇ ਮੰਮਾ।
ਆ ਲੈ ਰੱਖ ਉੱਤੇ ਟੇਬਲ ਦੇ ਉੱਤੇ।
ਹਾਏ, ਡਿੱਗ ਨਾ ਜਾਣ। ਆ ਕੱਟੀ ਹੋਈ ਹੈ ਸ਼ਿਮਲਾ ਮਿਰਚ। ਆ ਪਤਾ ਨਹੀਂ ਕੀ ਆ। ਮੰਮੀ ਵਾਲ ਸਹੀ ਕਰਦੇ ਪਏ।
ਪਾਸਤਾ ਕੱਟਤਾ, ਇਹ 'ਚ ਕੀ ਪਾਇਆ?
ਠੰਡਾ ਪਾਣੀ ਪਾਇਆ ਆ, ਫਿਰ ਉਹ ਜ਼ਿਆਦਾ ਹੋ ਜਾਂਦਾ ਆ।
ਰੱਖ ਲਾ ਕੇ ਦੇਖਾਂ ਗਰਮ ਪਾਣੀ।
ਦੇਖ ਲਾ। ਇਹਦੇ ਵਿੱਚ
ਮੈਂ ਹੁਣ ਇੱਦਾਂ ਹੀ ਪਾਸਤਾ ਖਾਇਆ ਨਹੀਂ, ਕੱਚਾ ਕੱਚਾ ਜਿਹਾ।
ਇਹਦੇ ਵਿੱਚ ਮਾੜਾ ਜਿਹਾ ਪਾਵਾਂਗੇ ਘਿਓ।
ਘਿਓ ਪਾਉਂਦੇ ਵਿੱਚ ਇਹਦੇ?
ਘਿਓ ਨਹੀਂ, ਉਹ ਮਤਲਬ ਮੇਰੇ ਕਹਿਣ ਦਾ ਮਤਲਬ ਚੁਪਕੂਗਾ ਨਹੀਂ ਨਾਲ।
ਤੇਲ। ਹੂੰ।
ਤੇਲ ਨਹੀਂ ਪਾਇਆ, ਰਿਫਾਈਂਡ।
ਹਾਂ, ਆ ਬਰਾਊਨ ਹੋ ਗਿਆ।
ਚੁਪਕਦਾ ਨਹੀਂ ਹੈਗਾ।
ਓਏ ਆਇਆ ਹੁਣ ਬਰਾਊਨ ਤੇ ਹਰਮਨ ਆ ਗਿਆ।
ਹਾਂਜੀ, ਕਿੱਦਾਂ?
ਵਧੀਆ। ਦਾਦੀ ਕਰਦੇ ਪਏ ਪਾਠ ਤੇ ਮੰਮਾ।
ਹਾਂਜੀ।
ਹੁਣ ਪਾ ਦੋ ਸ਼ਿਮਲਾ ਮਿਰਚ।
ਹੈ ਨਹੀਂ ਪਾਉਂਦੀ ਆ ਹਾਲੇ, ਪਹਿਲਾਂ ਮਾੜਾ ਜਿਹਾ ਬਰਾਊਨ ਹੋ ਜਾਵੇ।
ਬਣਾ ਦੇ ਮੰਮਾ ਪਾਈ ਸਨੈਪਚੈਟ ਤੋਂ ਬਣਾ ਤੇ ਮੈਂ ਬਣਾਉਂਦੀ ਪਈ। ਇਹ ਮੈਂ ਬਣਾਉਂਦੀ ਨਹੀਂ ਪਈ, ਮੈਂ ਉਦਾਂ ਲਾਉਂਦੀ ਪਈ ਸੀ।
ਮਾੜਾ ਜਿਹਾ ਹੋ ਜਾਵੇ ਨਾ ਬਰਾਊਨ ਫੇਰ।
ਹੂੰ।
ਫੇਰ ਹੀ ਆ।
ਤੇ
ਟਮਾਟਰ ਤੇ ਹਰੀਆਂ ਮਿਰਚਾਂ ਪਾਤੀਆਂ ਆ, ਬਾਅਦ ਚ ਪਾਣੀ ਸ਼ਿਮਲਾ ਮਿਰਚ, ਇਹ ਚ ਹਲਦੀ ਨਹੀਂ ਪਾਉਣੀ ਹੈਗੀ, ਬਿਨਾਂ ਹਲਦੀ ਤੋਂ ਬਣਾਉਣਾ।
ਹੂੰ। ਉਹ ਹਾਏ ਵੀ ਨੱਕ ਨੂੰ ਚੜ ਗਈ।
ਹਲਦੀ ਤੋਂ ਇਹ 'ਚ ਪਾਵਾਂਗੇ ਥੋੜੀ ਜਿਹੀ ਦੇਗੀ ਮਿਰਚ।
ਦੇਗੀ ਮਿਰਚ।
ਇੱਡੇ ਪਾ ਲੈਣੀ ਮਾੜੀ ਜਿਹੀ। ਕਲਰ ਬਹੁਤ ਸੋਹਣਾ ਆਉਂਦਾ ਵਾ। ਪੈ ਜਾ।
ਹੈ।
ਤੈਨੂੰ ਬਹੁਤ ਛੇਤੀ ਚੜ੍ਹਦੀਆਂ ਮਿਰਚਾਂ।
ਬਹੁਤ।
ਹੁਣ ਇਹ ਹੋ ਜਵੇ, ਫਿਰ ਇਹ ਚ ਪਾਵਾਂਗੇ ਆਹ ਸ਼ਿਮਲਾ ਮਿਰਚ। ਮੈਂ ਥੋੜੀ ਸੌਸ ਪਾਵਾਂਗੇ।
ਹੁਣ ਤੇ ਪਾਵਾਂਗੇ ਆਪਾਂ ਸ਼ਿਮਲਾ ਮਿਰਚ। ਸੌਸ ਬਾਅਦ ਚ ਕੱਢਦੇ ਹਾਂ ਹਲੇ ਹਨਾ।
ਸੌਸ ਲੈ ਚੱਕ ਕੇ ਬਾਹਰ ਪਈ ਆ।
ਕਿਉਂ?
ਆ ਹੈਗੀ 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 ਹੈਗੀ।
ਲੈ ਪਈ ਆ। ਠੀਕ।
ਸੌਸ ਹੈਗੀ ਆ।
ਹੁਣ ਚ ਸੌਸ ਪਾਣੀ ਆ।
Ketchup, tomato ketchup.
Ketchup.
ਵੀਵਾ ਦਾ ਟਮਾਟੋ ਕੈਚਅਪ।
ਹੂੰ।
ਜਾਂ ਹੋ ਜਵੇ ਹੁਣ ਇਹ।
ਹੂੰ ਵਿੱਚ ਵੀ ਪਾਤੀ ਮੰਮਾ ਨੇ ਹੁਣ ਇਹ 'ਚ।
ਕੈਚਅਪ ਪਾਣਾ
ਮੁਝੇ ਕੈਚਅਪ ਪਾਣਾ ਬਸ, ਇਹ ਮੇਰੇ ਤੋਂ ਹਿਲਦੀ ਵੀ ਨਹੀਂ ਪਈ। ਮੈਂ ਬਸ ਇਹ 'ਚ ਕੈਚਅਪ ਪਾਣਾ, ਫਿਰ ਉਸ ਤੋਂ ਬਾਅਦ ਇਹਨੂੰ ਵਿੱਚ ਪਾਸਤਾ ਪਾ ਦੇਣਾ ਹਨਾ।
ਥੋੜਾ ਜਿਹਾ। ਹੈ ਹਾਂ।
ਮੰਮੀ ਨਹੀਂ ਹੈ ਹਾਂ।
ਮੈਂ ਆਪਣੇ ਧਿਆਨ ਜਦੋਂ ਕੰਮ ਕਰਦੀ ਹੁੰਦੀ ਆ, ਮੈਂ ਆਪਣੇ ਧਿਆਨ ਹੀ ਕਰਦੀ ਹੁੰਦੀ ਆ। ਮੈਨੂੰ ਫਿਰ ਮੇਰੇ ਕੋਲ ਬੋਲ ਨਹੀਂ ਹੁੰਦਾ, ਮੈਂ ਚੁੱਪ ਕਰਕੇ ਆਪਣੇ ਕੰਮ ਲੱਗੀ ਰਹਿੰਦੀ ਹਾਂ।
ਹਾਂ।
ਹੁਣ ਬਸ ਇਹਦੇ ਵਿੱਚ ਪਾ ਦੇਣਾ ਪਾਸਤਾ ਤੇ ਉਸ
ਓਏ ਅੰਮੀ, ਵਧੀਆ ਖੁਸ਼ਬੂ ਆਈ।
ਹੈ।
ਇੱਕਦਮ ਇੰਨੀ ਸੋਹਣੀ ਖੁਸ਼ਬੂ ਆਈ ਨਾ।
ਮੈਂ ਥੋੜਾ ਜਿਹਾ, ਮੈਂ ਥੋੜਾ ਬਣਾਉਣਾ ਸੀ, ਤੂੰ ਕਹਿੰਦੀ ਮੰਮਾ ਥੋੜਾ ਜ਼ਿਆਦਾ ਬਣਾਈਓ।
ਨਹੀਂ, ਮੈਂ ਉੱਦਾਂ ਰੰਗੀ ਕਹਿੰਦੀ ਆ।
ਤੇ ਹਾਂਜੀ।
ਇੰਨੀ ਸੋਹਣੀ ਖੁਸ਼ਬੂ ਆਈ ਨਾ ਜਦੋਂ ਪਾਸਤਾ ਪਾਇਆ।
Thank you. ਉਹ ਗਿੱਡੀ ਗਿੱਡੀਆਂ ਪਾਈਪਾਂ ਜਿਹੀਆਂ ਲੰਬੀਆਂ।
ਵਾਓ। ਦਾਦੀ ਦਾ ਪਾਠ ਹੋ ਗਿਆ, ਦਾਦੀ ਅੰਦਰ ਆ। ਤੇ ਤੂੰ ਕੀ ਕਰਦਾ ਪਿਆ?
ਵੀਡੀਓ।
ਕੰਮ ਨਹੀਂ ਹੋਰ ਕੋਈ। ਤੇ ਮੈਂ ਬਣਾਉਂਦੀ ਪਈ ਆ ਵਲੌਗ। ਵਾਓ ਮੰਮੀ, ਬਹੁਤ ਸਹੀ ਲੱਗਦਾ ਪਿਆ ਆ। ਬਸ ਪਾਸਤਾ ਮਸਾਲਾ ਪਾ ਦਿਓ ਤੇ ਮੈਨੂੰ ਟੇਸਟ ਕਰਨ ਨੂੰ ਦਿਖਾ ਦਿਓ ਯਾਰ ਇੱਕ ਵਾਰੀ ਬਸ।
ਪਾ ਦੇਣਾ।
ਵਾਓ, ਪਾਤਾ ਹੈ ਵਿੱਚ ਪਾਸਤੇ ਦੇ।
ਟੇਸਟ ਕਰ।
ਵਾਓ ਯਾਰ, ਕਿੰਨਾ ਸਹੀ ਲੱਗਦਾ ਪਿਆ।
ਕਰੂੰਗੀ ਟੇਸਟ। ਟੇਸਟ ਕਰ।
ਆਫ ਕੋਰਸ ਇਦਾਂ ਨਹੀਂ ਯਾਰ, ਪਲੇਟ ਪਾ ਕੇ ਥੋੜਾ ਜਿਹਾ ਮੈਨੂੰ ਨਾ ਫੇਰ ਡਾਇਰੈਕਟ ਨਹੀਂ ਗਰਮ ਗਰਮ ਬਹੁਤ ਹੋਣਾ।
ਟੇਸਟ ਪਾ ਕੇ ਦਿੰਨੀ ਆ, ਟੇਸਟ ਕਰਕੇ ਦੱਸ।
ਮੈਂ ਫੋਕ ਲੈ ਲਾਂ।
ਲੂਣ ਮਿਰਚ ਕਿੱਦਾਂ ਦਾ ਆ? ਪਹਿਲਾਂ ਮੈਂ ਦੇਖਾਂ।
ਦੇਖੋ, ਤੁਸੀਂ ਖਾ ਕੇ ਦੱਸੋ। दिखाओ ना शेफ, कैसा है?
ਆ
अब हम खाते हैं।
ਮੈਨੂੰ ਸਵਾਦ ਲੱਗਾ।
आ
ਠੀਕ ਆ, ਕੀ ਘੱਟ ਆ? ਪਾਸਤਾ ਮਸਾਲਾ ਘੱਟ ਹੈਗਾ, ਪਾਵਾਂ ਥੋੜਾ ਜਿਹਾ ਕਿ ਓਕੇ ਆ?
ਨਹੀਂ ਯਾਰ, ਸਹੀ ਆ।
ਥੋੜਾ ਜਿਹਾ ਪਾ ਦੇਵਾਂ?
ਥੋੜੀ ਸੌਸ ਪਾਓ।
ਸੋ ਤੁਸੀਂ ਆਪਣੀ ਮਰਜ਼ੀ ਤੇ ਨਾ ਆਪ ਹੀ ਪਾ ਲਈਓ ਜਿੰਨੀ ਕੁ ਚਾਹੀਦੀ ਹੈ ਨਾ।
ਆਂਦੇ ਨਹੀਂ ਪਿਆ ਮੈਂ ਲੈਫਟ ਹੈਂਡ ਨਾਲ।
ਲੂਣ ਸਹੀ ਆ?
ਨੂਨ ਸਭ ਕੁਝ ਪਰਫੈਕਟ ਆ, ਬਹੁਤ ਸਵਾਦ ਆ। ਬਣ ਗਿਆ। ਦਾਦੀ ਦਾ ਪਾਸਤਾ ਖਾਂਦੀ ਨਹੀਂ,
ਹਾਂ, ਬਣ ਗਿਆ, ਖਾਓ। ਮੈਂ ਤਾਂ ਖਾਣਾ, ਤੁਸੀਂ ਖਾਓ।
ਅਸੀਂ ਤਾਂ ਖਾਵਾਂਗੇ।
ਖਾਓ ਖਾਓ।
ਥੋੜੀ ਸੌਸ ਪਾਉਣ ਲੱਗੇ ਹੋਰ। ਤੇ ਹੁਣ ਪਾਸਤਾ ਬਣ ਗਿਆ ਹੈ, ਹੁਣ ਮੰਮਾ ਦੇ ਦਿਓ ਯਾਰ।
ਪਾਪਾ ਨੂੰ ਪੁੱਛ ਕਦੋਂ ਆਣਾ।
ਪੁੱਛ। ਮੈਂ ਖਾਂਦੀ ਪਈ ਸੀ ਪਾਸਤਾ ਤੇ ਦਾਦੀ ਬਣਾਵੇ ਪਏ ਇੱਥੇ ਅਚਾਰ। ਤੇ ਮੰਮਾ ਕੀ ਕਰਦੇ ਪਏ ਹੋ?
ਮੈਂ ਸਮਾਨ ਵਿੱਚ ਕਰਦੀ ਨੂੰ ਮੈਂ ਕਿਹਾ
ਦੇਖੋ,
ਆ ਲਿਆ ਅਚਾਰ।
ਥੋੜਾ ਜਿਹਾ ਖਾਣ ਜੋਗਾ, ਤਾਜ਼ਾ ਤਾਜ਼ਾ।
ਸੌਂਫ ਹੈਗੀ ਆ ਨਾ,
ਆਹੋ, ਡੱਬੀ 'ਚ ਹੈਗੀ।
ਸੌਂਫ ਵੀ ਪਾਣੀ ਆ?
ਹਾਂ, ਸੌਂਫ।
ਇਹਦੇ ਵਿੱਚ ਸੌਂਫ ਵੀ ਪਾਈ ਦੀ ਆ।
ਚਲੋ ਠੀਕ ਆ, ਫਿਰ ਬਣਾ ਲਓ ਤੁਸੀਂ।
ਪਹਿਲਾਂ ਸਰੋਂ ਦੇ ਤੇਲ ਵਾਲੀ ਬੋਤਲ ਲਿਆਈ ਚੱਕ ਕੇ।
ਲਿਆਂਦੀ। ਸਵਾਦ ਆ ਮੰਮੀ।
ਉਹ ਥੋੜਾ ਜਿਹਾ ਤੇਲ ਪਾ ਦੇ ਬਸ।
ਹੈ ਮੰਮੀ? ਮੰਮੀ,
ਚਲ ਬਸ ਬਸ।
ਹਾਂਜੀ, Thank you.
ਪਾਸਤਾ ਬਹੁਤ ਸਵਾਦ।
ਅਸੀਂ ਖਾਵਾਂਗੇ ਹੁਣ ਪਾਪਾ ਦੇ ਆਏ ਤੇ।
ਮੈਂ ਥੋੜਾ ਜਿਹਾ ਲਿੱਤਾ ਹੈ ਹਲੇ।
ਕੋਈ ਨਹੀਂ।
ਲਿਆਓ ਲਿਆਓ।
ਤੇ ਤੁਸੀਂ ਬਣਾ ਲਓ ਫਿਰ ਅਚਾਰ, ਫਿਰ ਬਾਅਦ ਚ ਦਿਖਾਉਂਦੇ ਆ।
ਉਹ ਦੁੱਧ ਆ ਗਿਆ।
ਪਾਪਾ ਲੈ ਕੇ ਆਏ ਹੁਣ ਕੋਕ,
ਇਹ ਲੈ ਗਿਆ ਕੋਕ, ਦੁੱਧ ਤੇ ਸੌਂਫ।
ਦੁੱਧ, ਸੌਂਫ।
ਅਸੀਂ ਅਚਾਰ ਪਾ ਲਿਆ ਜੀ,
ਆ ਗਿਆ ਚਾਰ।
ਮੇਰੀ ਜੁੱਤੀ ਕਿੱਥੇ ਗਈ?
ਦਿਖਾਇਆ ਹੈ
ਵੇਖ ਲਾਈ ਕਿੱਥੇ, ਲਾਈ ਕਿੱਥੇ ਤੂੰ ਜੁੱਤੀ ਆਪਦੀ?
ਮੇਰੀ ਜੁੱਤੀ ਮੈਂ ਉੱਥੇ ਲਾਈ, ਮੈਂ ਤੇ ਟੱਪ ਕੇ ਆ ਗਈ ਸੀ।
ਫੇਰ
ਹੈ, ਦਿਖਾਈਓ ਪਾਇਆ ਹੋਇਆ ਅਚਾਰ।
ਕੋਈ ਨਾ ਦਾਦੀ, ਆਪਣੀ ਜੁੱਤੀ ਇੱਥੋਂ ਚੱਕ ਲਿਓ। ਆਪਾਂ ਆ ਗਏ ਫੇਰ।
ਹੋਰ ਚਾਰ ਪਾ ਲਿਆ।
ਪਾਪਾ, ਪਾਸਤਾ ਬੜਾ ਸਵਾਦ ਬਣਿਆ ਆ।
ਹਾਏ ਹਾਏ ਹਾਏ, ਕਾਹਨਾ ਖਾਦਾ ਫਿਰ?
ਮੈਂ ਪਾਣੀ ਪੀ ਲਿਆ ਮੈਂ ਨਾ।
ਹਾਂ, ਆਏ ਪਾਣੀ ਦਾ, ਪਾਣੀ ਦਾ,
ਮੈਂ ਥੋੜਾ ਜਿਹਾ ਖਾਦਾ ਹੈ ਹਲੇ, ਬਾਕੀ ਮੈਂ ਖਾਊਂਗੀ।
ਪਾਣੀ ਨਾ ਖਾਦਾ, ਅੱਜ ਕੋਕ ਨਾ ਖਾਵਾਂਗੇ। ਸੋਨਾ।
ਮੈਂ ਤਾਂ ਆਪਾਂ ਟੇਸਟ ਟੈਸਟ ਹੈ।
ਉਹ ਪਤਾ ਨਹੀਂ ਉਹਦੇ ਘਰ ਗਿਆ ਆ ਆਪਣੇ,
ਹਾਂ ਹਾਂ,
ਛੋਟੀ ਜਿਹੀ ਪਲੇਟ 'ਚ ਖਾਦਾ ਸੀ, ਹਲੇ ਤਾਂ ਮੈਂ ਖਾਊਂਗੀ।
ਕਿਹੜਾ ਫਰੈਂਡ ਆ ਉਹਦਾ, ਧਾਮੀ।
ਨਵਰਾਜ ਧਾਮੀ।
ਧਾਮੀ ਦੇ ਹਿੱਸਾ ਤੋ ਲੇਟ ਆਣਾ।
ਮੈਨੂੰ ਨਹੀਂ ਪਤਾ ਫਿਰ ਕਦੋਂ ਆਉਣਾ।
ਆਓ ਮੈਂ ਪੁੱਛਾਂ ਤੂੰ ਮੈਂ ਜੇ ਲੇਟ ਆਣਾ ਫਿਰ ਆਪਾਂ ਖਾਈਏ।
ਖਾਈਏ ਫਿਰ?
ਹੋਰ ਹੋਰ ਹੋਰ
ਚਲੋ ਫਿਰ। ਆ ਰਹੀ ਕੋਕ।
ਜੇ ਲੇਟ ਆਣਾ ਫਿਰ ਆਪਾਂ ਖਾਈਏ।
ਕੋਕ ਕਿੱਥੇ ਗਈ? ਮੈਂ ਕਹਿੰਦੀ ਕੋਕ ਕਿੱਥੇ ਹੈ, ਕੋਕ ਕਿੱਥੇ ਗਈ?
ਕੋਕ ਰੱਖਤੀ ਫ੍ਰਿਜ 'ਚ ਮੈਂ ਉੱਪਰ।
ਯਾਰ, ਮੇਰਾ ਤਾਂ ਦਿਲ ਕੀ ਕਰਦਾ, ਮੈਂ ਕਿਹਾ ਚੁੱਪ।
ਓਕੇ ਓਕੇ।
ਦੇਖੋ ਜੀ, ਇਹ ਕਦੀ ਪੋਚੇ ਨੂੰ ਹੱਥ ਨਹੀਂ ਸੀ ਲਾਉਂਦੀ ਹੈਗੀ ਹਨਾ।
ਪੋਚਾ ਹੀ ਲਾਉਂਦੀ ਪਈ
ਇਹਨੇ ਇੱਥੇ ਡੁੱਲਿਆ ਪਾਣੀ, ਕਹਿੰਦੀ ਮੈਂ ਲਾਉਂਗੀ ਪੋਚਾ।
ਮਜ਼ਾ ਆਉਂਦਾ ਹੈ।
ਹੈ ਚੱਜ ਨਾਲ ਢੰਗ ਨਾਲ ਲਾ ਨਾ ਇਹਨੂੰ, ਸਹੀ ਕਰ ਪੋਚੇ ਨੂੰ।
ਭੈਣ ਜੀ, ਪੋਚਾ ਲਾਉਣਾ, ਡਾਂਸ ਨਹੀਂ ਕਰਨਾ ਨਾਲ ਨਾਲ।
ਆ ਉਹ ਉੱਧਰ ਵੀ ਆ, ਆਹ ਦੇਖ ਇੱਧਰ ਵੀ ਆ। ਇਹਨੂੰ ਨਾ ਹੁਣ ਘਰ ਦੇ ਥੋੜੇ ਕੰਮ ਸਿਖਾ ਲੈਣੇ ਪੈਣੇ ਆ। ਚਲੋ ਚਲੋ, ਲੱਗ ਗਿਆ।
ਪਾਪਾ ਇਦਾਂ ਉਹ
ਚਲੋ ਹੁਣ ਰੱਖੋ,
ਚਲੋ ਮੈਨੂੰ
ਹੈ ਨਹੀਂ ਪਾਪਾ, ਇਹਦਾ ਡਾਂਸ
ਬਸ ਕਰੋ।
ਇੱਕੋ ਹੀ ਕੰਮ ਆਉਂਦਾ ਜੀ ਇਹਨੂੰ ਬਸ, ਮੈਗੀ ਬਣਾਉਣੀ।
ਔਰ ਕਿੱਦਾਂ ਨਹੀਂ, ਕਿੱਦਾਂ ਡਾਂਸ ਕਰਨ?
ਉਹ ਪਰ ਇਹੋ ਪਾਪਾ ਚੱਪਲ ਤੇ ਮਾਰੀ ਜਾਨੀ ਆ।
ਵਾਓ, ਉਹ ਬੜਾ ਮਜ਼ਾ ਆਉਂਦਾ ਪੋਚੇ ਲਾਉਣ ਚ।
ਸਵੇਰੇ ਲਾਉਂਦੀ ਤਾਂ ਸਵੇਰੇ ਕੰਮ ਵਾਲੀ ਆਂਟੀ ਨਹੀਂ ਸੀ ਆਈ ਹੈਗੀ।
ਪੋਚੇ ਦੀ ਮਾਂ ਕਰਾਏ।
ਕਰ ਦੋ ਕਰ ਦੋ ਛੁੱਟੀ।
ਹੈ?
ਕਰ ਕਰ ਦੋ।
ਭੈਣੇ, ਤੇਰਾ ਕੋਈ ਭਰੋਸਾ? ਤੂੰ ਸਕੂਲੇ ਚੱਲ ਜਾਵੇਂ, ਮੇਰੇ ਤੋਂ ਨਹੀਂ ਪੋਚੇ ਲੱਗਣੇ ਫੇ।
ਕੰਮ ਵਾਲੀ ਦੀ ਛੁੱਟੀ ਕਹਿੰਦੀ।
ਹਾਂ।
ਹਾਂ, ਮੁੜ ਕੇ ਪੇਨ ਨੂੰ ਲਵਾਣੇ ਪੈਣੇ ਨਾਲ ਫਿਰ।
ਮੈਂ ਕੱਲ ਕਰ ਦੋ ਕੰਮ ਵਾਲੀ ਛੁੱਟੀ।
ਕਰ ਦਵਾਂ? ਚੱਲ ਠੀਕ ਆ ਫੇ, ਕੱਲ ਤੋਂ ਛੁੱਟੀ ਕੰਮ ਵਾਲੀ
ਚੱਲ ਆ ਯਾਰ, ਭੁੱਖ ਬਹੁਤ ਲੱਗੀ, ਹਰਮਨ ਨੇ ਲੇਟ ਹੋਣਾ ਆ।
ਹੈਂ?
ਉਹਨੂੰ ਫੋਨ ਕੀਤਾ, ਉਹਨੇ ਥੋੜਾ ਲੇਟ ਹੋਣਾ ਹੈ, ਮੈਨੂੰ ਭੁੱਖ ਬਹੁਤ ਲੱਗੀ ਅੱਜ, ਤੂੰ ਪਾਓ ਸੌਸ ਦੀ ਲੋੜ ਨਹੀਂ ਆਈ।
ਹੁਣ ਹਰਮਨ ਆ ਗਿਆ ਆ ਤੇ ਮੰਮਾ ਲਿਆਇਆ ਹੁਣ ਪਾ ਕੇ ਪਾਸਤਾ।
ਮੈਂ ਕਹਿੰਦਾ ਲੇਟ ਹੋਣਾ ਮੈਂ।
ਦਾਦੀ ਨੇ ਉੱਧਰ ਰੋਟੀ ਖਾਣੀ ਆ ਕਰੇਲੇ ਨਾਲ।
ਦਾਦੀ ਨੇ ਖਾਣੀ ਹੈ ਰੋਟੀ ਕਰੇਲੇ ਨਾਲ ਤੇ ਦਾਲ ਦੇ ਨਾਲ।
ਪਾਸਤਾ ਮਕਰੋਨੀ ਮਿਕਸ ਬਣਾਈ ਹੈ ਨਾ, ਇਹ ਬਹੁਤ ਸਵਾਦ ਆ।
ਤਾਂ ਹੀ ਬਹੁਤ ਸਵਾਦ ਲੱਗਦੀ ਹੁੰਦੀ ਆ। ਯਾਰ, ਮੈਨੂੰ ਵੀ ਪਾਓ ਕੋਕ। ਮੇਰਾ ਪਾਸਤਾ ਕਿੱਥੇ ਆ? ਮੈਂ ਸੌਸ ਲੈ ਕੇ ਆਈ ਯਾਰ ਇੱਕ ਵਾਰੀ, ਮੈਨੂੰ ਸੌਸ ਆ ਸਵਾਦ ਲੱਗਦੀ ਨਾਲ। ਹਲੋ ਸੌਸ। ਤੇ ਚਲੋ ਹੁਣ ਖਾ ਲਈਏ ਪਾਸਤਾ, ਬਾਅਦ ਚ ਦਿਖਾਉਂਦੇ ਆ। ਰੋਟੀ ਰੋਟੀ ਖਾ ਲਈ ਆ ਤੇ ਹੁਣ ਦੇਖਣ ਲੱਗੇ ਸਾਰੇ ਜਾਣੇ ਟੀਵੀ ਟੀਵੀ ਦੇਖਣ ਲੱਗੇ,
ਅੱਜ ਆਪਾਂ ਜਲਦੀ ਰੋਟੀ ਖਾ ਲਈ, ਜਲਦੀ ਵਿਹਲੇ ਹੋ ਗਏ।
ਕਿਉਂਕਿ ਫਿਰ ਰਾਤ ਨੂੰ ਲੇਟ ਹੋ ਜਾਂਦਾ ਬਹੁਤ ਸੌਣ ਚ।
ਹੁਣ ਪਤਾ ਕਿ ਸਕੂਲ ਵੀ ਸ਼ੁਰੂ ਹੋ ਜਾਣੇ ਨਾ, ਫਿਰ ਮੁਸ਼ਕਲ ਬਹੁਤ ਹੁੰਦੀ ਹੈ।
ਤੇ ਦਾਦੀ ਇੱਧਰ ਲੰਮੇ ਪਏ ਨੇ, ਹਰਮਨ ਕੋਠੇ ਆ।
ਆਪਣੇ ਉੱਪਰ ਹੀ ਆਇਆ ਥੱਲੇ।
ਤੇ ਹੁਣ ਸਾਰੇ ਜਾਣੇ ਦੇਖਣ ਲੱਗੇ ਆ ਮੂਵੀ।
ਉਹਦਾ ਆਪਾਂ ਲੇਟ ਹੋ ਗਏ ਸੀਗਾ ਹੁਣ।
10 ਵਜੇ ਤੇ 10:30 ਆਪਾਂ ਰੋਟੀ ਖਾਂਦੇ।
ਹਾਂ, ਜਦ ਆਪਾਂ 8:45 ਵਿਹਲੇ ਹੋ
ਹੁਣ ਮੰਮੀ ਦਾ ਕੰਮ ਨਹੀਂ ਨਾ ਹੁੰਦਾ ਤਾਂ ਕਰਕੇ। ਚਲੋ।
ਥੋੜਾ ਆਇਆ, ਥੋੜਾ ਥੋੜਾ ਕਰਦੀ ਹੁੰਦੀ ਆ।
ਚਲੋ ਹੁਣ ਕਾਫੀ ਕਾਫੀ ਬਣਾਵਾਂਗੇ, ਫਿਰ ਬਣਾਉਂਦੇ ਵਲੌਗ।
ਕਾਫੀ ਨਹੀਂ ਬਣਾਉਣੀ ਅੱਜ।
ਨਹੀਂ ਬਣਾਉਣੀ ਕਾਫੀ?
ਅੱਜ ਬਣਾਉਣਾ ਬਨਾਨਾ ਸ਼ੇਕ।
ਹਾਂ, ਮੈਂ ਤਾਂ ਵੈਸੇ ਵੀ ਮੈਂ ਪੀਣੀ ਨਹੀਂ ਕਾਫੀ, ਰਹਿਣ ਦੋ। ਮਤਲਬ ਬਨਾਨਾ ਸ਼ੇਕ ਪੀਣਾ ਨਹੀਂ, ਰਹਿਣ ਦੋ।
ਨਾ ਵੀ ਨਹੀਂ, ਅਸੀਂ ਤਾਂ ਬਨਾਨਾ ਸ਼ੇਕ ਬਣਾਉਣਾ ਅੱਜ।
ਬਣਾ ਲਓ ਯਾਰ, ਮੈਂ ਤਾਂ ਕੋਕ ਪੀ ਕੇ ਹਟੀ ਹਾਂ ਹੁਣੇ। ਸਾਰਿਆਂ ਨੇ ਪੀਤੀ ਵੈਸੇ ਕੋਕ।
ਦੇਖਣ ਦੇ ਹੁਣ।
ਆਪਾਂ ਨੇ ਬਣਾਇਆ ਆ ਬਨਾਨਾ ਸ਼ੇਕ।
ਬਣਾ ਵੀ ਲਿਆ ਮੈਂ, ਤੂੰ ਆਈ ਲੇਟ।
ਮੈਨੂੰ ਚੇਤਾ ਭੁੱਲ ਗਿਆ ਸੀ ਵਲੌਗ ਮੈਨੂੰ ਲੱਗਾ ਆਪਾਂ ਵਲੌਗ ਐਂਡ ਕਰ ਦਿੱਤਾ।
ਚੇਤਾ ਭੁੱਲ ਗਿਆ ਸੀਗਾ? ਉਹ ਭੁਲੇਖਾ ਲੱਗ ਗਿਆ ਨਾ।
ਇੰਨੀ ਦੇਰ ਤੱਕ ਤੇ ਵਲੌਗ ਹੋਇਆ ਨਹੀਂ ਨਾ, ਮੈਂ ਵੀ।
ਤੂੰ ਖਾਣਾ ਨਿਗਾ, ਪੀਣਾ ਨਿਗਾ।
ਪੀਣਾ ਨਹੀਂ ਹੈਗਾ।
ਚਲੋ ਅੰਦਰ ਆ ਜਾਓ, ਤੋਤੇ ਨੂੰ ਭਾਈ।
ਬਨਾਨਾ ਸ਼ੇਕ। ਹਰਮਨ ਐਡਿਟ ਕਰਦਾ ਹੈ ਤਾਂ ਅਸੀਂ ਫਿਲਮ ਦੇਖਦੇ ਪਏ ਸੀ ਤਾਂ ਕਰਕੇ।
ਫਿਲਮ ਵੀਡੀਓ ਹੀ ਐਡਿਟ ਹੋਈ ਪੂਰੀ।
ਫਿਰ ਇਸ ਕਰਕੇ ਇੱਦਾਂ ਹੀ ਆ।
ਐਡੀਟਿੰਗ ਨਹੀਂ ਉਹਦੀ ਹੋ ਰਹੀ।
ਹਾਂ, ਤੇ ਮੈਂ ਤਾਂ ਵੈਸੇ ਫੋਨ ਦੇਖ ਰਹੀ ਸੀ ਤੇ
ਟਾਈਮ ਲੱਗ ਰਿਹਾ। ਹਰਮਨ ਦੀ ਗੱਲ ਕਰਦੀ ਆ।
ਤੁਸੀਂ ਕਿਹੜੀ ਮੂਵੀ ਦੇਖਦੇ ਪਏ ਹੋ?
ਉਹਦੀ ਐਡੀਟਿੰਗ ਨੂੰ ਟਾਈਮ ਲੱਗਦਾ। ਆਪਾਂ ਦੇਖਣ ਡਏ ਰਾਈਟ ਜਾਂ ਰੋਂਗ, ਸੰਨੀ ਦਿਓਲ ਦੀ।
ਕਿਉਂ?
2010 ਚ ਆਈ ਸੀ, ਸੋਹਣੀ ਸੀ। ਕਿੱਦਾਂ ਦਾ ਬਣਿਆ? ਟੇਸਟੀ ਬਣਿਆ?
ਸਵਾਦ ਹੈ ਮੰਮੀ।
ਠੀਕ ਹੈ, ਦੇਖ ਲਓ ਫੋਟੋ।
ਨਾ ਯਾਰ, ਮੇਰਾ ਢਿੱਡ ਬਹੁਤ ਫੁੱਲ ਆ।
ਹੁੰਦਾ ਉਹਦਾ ਥੋੜਾ ਪਤਲਾ ਬਣਦਾ ਹੈ।
ਤੇ ਕਰੀਏ ਵਲੌਗ the and.
ਹਾਂ, ਕਰ ਦਿਓ ਵਲੌਗ the and, ਚਲੋ।
ਹਾਂ, ਚਲੋ
ਕਰਦੇ ਆ ਵਲੌਗ ਦਾ ਇੱਥੇ ਐਂਡ ਤੇ ਮਿਲਦੇ ਆ।
ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਸਾਡੇ ਚੈਨਲ ਨੂੰ ਦੱਸਿਓ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ।
ਸਬਸਕ੍ਰਾਈਬ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸੋ।
ਕਮੈਂਟ ਜ਼ਰੂਰ ਕਰਿਓ ਜੀ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜਿਹੜੇ ਬੰਦੇ ਕਮੈਂਟ ਕਰਦੇ ਵੀ ਆ। ਤੇ ਮਿਲਾਂਗੇ ਤੁਹਾਨੂੰ ਕੱਲ ਇੱਕ ਨਵੇਂ ਵਲੌਗ
ਸਾਡੇ ਕੁਝ ਸਬਸਕ੍ਰਾਈਬਰ ਆ ਜਿਹੜੇ ਸਾਨੂੰ ਹਨਾ ਕਮੈਂਟ ਜ਼ਰੂਰ ਕਰਦੇ ਸਾਡੇ ਹਰ ਵਲੌਗ ਤੇ।
ਹਾਂ, ਹਰ ਵਲੌਗ ਤੇ।
ਬਹੁਤ ਬਹੁਤ ਧੰਨਵਾਦ ਜੇ ਉਹਨਾਂ ਨੂੰ ਸਾਡੇ ਵਲੌਗ ਪਸੰਦ ਆਉਂਦੇ ਆ। ਤੇ ਵੱਧ ਤੋਂ ਵੱਧ ਸਾਨੂੰ ਲਾਈਕ ਕਰਕੇ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਸਾਡੇ ਵਲੌਗ
ਕਿੱਦਾਂ ਲੱਗਦੇ ਆ। ਚਲੋ ਹੁਣ ਕਰਦੇ ਆਪਾਂ ਵਲੌਗ the and.
ਨਵੇਂ ਵਲੌਗ।
ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.